ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਬੱਸਾ ਖੋਲਣਾ ਉਹਦਾ।
ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ ਨੂੰ। ਆਜੋ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਚਮਕੌਰ ਸਿੰਘ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ ਜੀ।
ਨੇੜੇ ਤਪਾ ਬਾਈ?
ਤਪਾ 4 ਕਿਲੋਮੀਟਰ ਹੈ ਜੀ।
ਮੋਬਾਈਲ ਨੰਬਰ ਬੋਲ ਬਾਈ।
81461 55102 ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਵਾਲੀ ਵਹਿੜ ਖੋਲ ਲਓ, ਇਹਨਾਂ ਨਾਲ ਤੋਰ ਦਈਏ। ਕਿਹੜਾ ਸੂਆ ਸੂਈ ਵੀ ਬਾਈ?
ਸੂਆ ਇਹ ਡਾਕਟਰ ਦੂਜਾ ਸੂਈ ਵੀ ਆ। ਇਹਨੂੰ 3 3.5 ਮਹੀਨੇ ਹੋ ਗਏ ਸੂਈ ਨੂੰ।
ਠੀਕ ਆ।
11 ਕਿਲੋ ਦੁੱਧ ਆ।
ਬੱਚਾ ਬੱਚਾ ਮਗਰ?
ਹਾਂ, ਮਗਰ ਬੱਚਾ ਗਾ।
ਠੀਕ ਆ ਬਾਈ। ਕਿੰਨਾ ਦੁੱਧ ਦੱਸਿਆ ਬਾਈ?
11 ਕਿਲੋ ਦੁੱਧ ਆ ਡਾਕਟਰ।
ਉਹ ਅੱਜ ਦੋ ਡੰਗ ਚੋਲੇ ਬਾਈ?
ਚਾਰ ਡੰਗ ਚੋਈ ਜਾਵੇ ਭਾਵੇਂ ਅਗਲਾ ਜੀ।
ਠੀਕ ਆ ਬਾਈ। ਜਿੰਨੇ ਬਾਈ ਆਪਦੀ ਤਸੱਲੀ ਚਾਹੇ ਬਾਈ ਕਹਿੰਦਾ ਜਿੰਨੀ ਮਰਜ਼ੀ ਕਰ ਲਿਓ, ਚਾਹੇ ਦੋ ਡੰਗ ਚਾਰ ਡੰਗ ਚੋ ਕੇ ਲੈ ਜਾਓ।
ਤੇ ਠੰਡੀ ਠੁੰਡੀ ਇੰਨੀ ਆ, ਛੱਡ ਦੇ ਗੱਲਾਂ।
ਠੀਕ ਆ ਬਾਈ। ਚਵਾਈ ਚੁਈ ਕਿਵੇਂ ਆ?
ਚਵਾਈ ਇੱਕ ਨੰਬਰ ਆ ਜੀ ਚਾਰੇ ਥਣਾਂ ਦੀ।
ਮੋੜ ਲਿਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਇਹਦਾ 32,000 ਆ ਡਾਕਟਰ।
ਮਾਨਤਾਨ ਹੋ ਜੂ?
ਮਾਨਤਾਨ ਕਰਾਂਗੇ ਜੀ।
ਠੀਕ ਆ। 32,000 ਰੁਪਿਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਥਣ ਵਗੈਰਾ ਬਾਈ ਨੇੜੇ ਤੋਂ ਚੈੱਕ ਕਰਵਾਨੇ। ਕੱਲਾ ਕੱਲਾ ਥਣ ਬਾਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ।
ਜਿਵੇਂ ਮਰਜ਼ੀ ਐ ਬੈਠਾ ਰਹੇ, ਨਹੀਂ ਕੋਈ ਚੱਕਰ ਨਹੀਂ।
ਠੀਕ ਆ ਬਾਈ, ਓਕੇ ਬਾਈ। ਅੱਗੇ ਵੀਰੇ 2 ਨੰਬਰ ਖੋਲ ਲਓ। ਕਿਹੜਾ ਸੂਆ?
ਇਹ ਦੂਜਾ ਸੂਆ ਡਾਕਟਰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਇਹਨੂੰ ਮਹੀਨਾ ਹੋ ਗਿਆ ਡਾਕਟਰ। ਆ ਬੱਸੀ ਸੀ, ਮਰ ਗਈ ਬੱਸੀ ਇਹਦੀ ਰਾਤ।
ਅੱਛਾ, ਠੀਕ ਆ ਬਾਈ।
ਹਾਂ, ਦੁੱਧ ਹੋਊਗਾ 12 ਲੀਟਰ ਇਹਦੇ ਥੱਲੇ।
ਠੀਕ ਆ ਬਾਈ।
ਹਾਂਜੀ,
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚਵਾਈ ਚੁਈ ਕਿਵੇਂ ਆ?
ਚਵਾਈ ਚੂਈ ਇੱਕ ਨੰਬਰ ਆਈ ਜਮਾ।
ਠੰਡੀ ਠੁੰਡੀ ਚੰਗੀ ਆ?
ਮੈਂ ਕਿਹਾ ਜਿਵੇਂ ਮਰਜ਼ੀ ਬੈਠੇ ਰਹੋ ਜੀ।
ਠੀਕ ਆ। ਗਰਮੀ ਨਹੀਂ ਮੰਨਦੀ ਹੈ ਨਾ ਬਿਲਕੁਲ?
ਗਰਮੀ ਤਾਂ ਜਮੀ ਭੋਰਾ ਵੀ ਨਹੀਂ ਉਹ ਕਰਦੀ ਜੀ।
ਫੁੱਲ ਕਰਦਾ ਬਾਈ, ਥਣ ਚੰਗਾ ਲੱਗਿਆ, ਅਡਰ ਚੰਗਾ। ਤੇ ਮੁੱਲ ਕੀ ਆ ਭਰਾ ਇਹਦਾ?
ਜਮਾ ਠੰਡੀ ਤਾਂ ਉੱਥੇ ਬੰਨ ਕੇ ਆਪਾਂ ਤਾਂ ਉਹ ਕਰ ਦਿੰਦੇ।
ਮੁੱਲ ਵੀਰੇ?
ਇਹਦਾ 35,000 ਆ ਡਾਕਟਰ।
ਮਾਨਤਾਨ ਹੋ ਜੂ ਵੀਰੇ?
ਮਾਨਤਾਨ ਕਰ ਦਿਆਂਗੇ।
35,000 ਰੁਪਿਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਥਣ ਨੇੜ ਤੋਂ ਚੈੱਕ ਕਰਵਾਉਂਦੇ ਆ। ਥਣ ਦਾ ਸਾਈਜ਼ ਬਹੁਤ ਚੰਗਾ ਬਾਈ। ਚਵਾਈ ਵੀ ਬਾਈ ਕਹਿੰਦਾ ਨੰਬਰ 1। ਨਾੜਾਂ ਨੂੜਾਂ ਚੰਗੀਆਂ ਕਰਮ ਵਾਲੇ।
ਠੰਡੇ ਵੀ ਡਾਕਟਰ ਬਾਹਲੀਆਂ ਨਜਾਇਜ਼ ਜੀ, ਜਿਵੇਂ ਮਰਜ਼ੀ ਲੈ ਜਿਵੇਂ ਬੈਠੇ ਰਹੇ।
ਠੀਕ ਆ। ਓਕੇ ਬਾਈ। ਅੱਗੇ ਬਾਈ 3 ਨੰਬਰ ਖੋਲ ਲਓ। ਕਿਹੜਾ ਸੂਆ ਸੂਈ ਵੀ ਆ ਬਾਈ?
ਇਹ ਤੀਜਾ ਸੂਆ ਡਾਕਟਰ।
ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ 15 ਦਿਨ ਹੋ ਗਏ।
ਠੀਕ ਆ ਬਾਈ। ਦੁੱਧ ਕਿੰਨਾ ਹੋਣਾ?
ਦੁੱਧ ਹੋਊਗਾ ਇਹਦੇ ਥੱਲੇ 14 ਲੀਟਰ ਇਸ ਟਾਈਮ ਜੀ।
ਠੀਕ ਆ ਬਾਈ।
ਹਾਂ, ਆਇਆ।
ਚਵਾਈ ਚੁਈ ਓਕੇ ਆ ਬਾਈ ਇਹਦੀ?
ਚਵਾਈ ਚੂਈ ਇੱਕ ਨੰਬਰ ਆ ਬੱਸਾ ਜੀ ਇਹਦਾ।
ਠੀਕ ਆ।
ਆ ਬੈਠਾ।
ਠੀਕ ਹੈ ਵੀਰੇ। ਅਡਰ ਬਾਈ ਨੇੜੇ ਤੋਂ ਚੈੱਕ ਕਰਵਾਉਣੇ। ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਆ, ਪੂਰੇ ਗੈਪ ਤੇ ਆ। ਮੋੜ ਲਿਓ ਬਾਈ।
ਤੇ ਮੁੱਲ ਕੀ ਆ ਬਾਈ?
ਇਹਦਾ 36,000 ਆ ਡਾਕਟਰ।
ਮਾਨਤਾਨ ਹੋ ਜੂ ਬਾਈ?
ਮਾਨਤਾਨ ਕਰ ਦਾਂਗੇ। ਮੂਹਰੋਂ ਆਰਡਰ ਊਡਰ ਦਿਖਾ ਦਿਓ ਜੀ ਇਹਦਾ, ਐ ਪਈ ਆ।
ਠੀਕ ਆ ਬਾਈ, 36,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਤੇ ਆਰਡਰ ਆ ਜਿਹੜਾ ਨੇੜ ਤੋਂ ਚੈੱਕ ਕਰਵਾਉਂਦੇ ਆ। ਕੋਈ ਵੀ ਨਗ ਕਿਸੇ ਵੀ ਬਾਈ ਦੇ ਪਸੰਦ ਆਉਂਦਾ ਨਾ, ਤਾਂ ਬਾਈ ਨਾਲ ਕਨੈਕਟ
ਜੀ। ਮਰਜ਼ੀ ਬਹਿ ਜਾਓ ਜੀ, ਠੰਡੀ ਤਾਂ ਇੰਨੀ ਆ, ਭਾਵੇਂ ਨਿਆਣਾ ਵੀ ਨਾ ਲਾਇਓ।
ਠੀਕ ਆ। ਓਕੇ। ਅੱਗੇ ਵੀਰੇ 4 ਨੰਬਰ, ਕਿਹੜਾ ਸੂਆ ਬਾਈ?
ਇਹ ਤੀਜਾ ਸੂਆ ਡਾਕਟਰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ 2 ਮਹੀਨੇ।
ਖੋਲ ਦੋ ਬਾਈ, ਤੋਰ ਕੇ ਦਿਖਾ ਦਿਓ। ਦੁੱਧ ਕਿੰਨਾ ਬਾਈ?
ਦੁੱਧ ਇਹਦੇ ਥੱਲੇ ਵੀ ਹੁਣ 12 ਤੋਂ ਬਾਹਰ ਹੀ ਹੈ ਜੀ।
ਓਕੇ।
ਹਾਂ।
ਠੀਕ ਆ।
12 ਜਮਾ ਮਿਣ ਕੇ ਲੈ ਜੇ ਅਗਲਾ।
ਫੈਟ ਚੰਗੀ ਆਉਂਦੀ ਹੋ?
ਫੈਟ ਫੂਟ ਚੰਗੀ ਆ, ਗਰਮੀ ਨਹੀਂ ਮੰਨਦੀ ਜਮੀ ਜੀ।
ਠੀਕ ਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ?
ਇਹਦਾ 32,000 ਆ ਡਾਕਟਰ।
32,000 ਰੁਪਏ।
ਹਾਂ।
ਮੋੜ ਲਿਓ ਬਾਈ।
ਦੁੱਧ ਜਮਾ ਹੈ 13, ਆਪਾਂ 12 ਕਹਿ ਕੇ ਦੇਵਾਂਗੇ।
ਠੀਕ ਆ, 32,000 ਰੁਪਿਆ ਬਾਈ ਮੁੱਲ ਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਥਣ ਦਾ ਸਾਈਜ਼ ਬਹੁਤ ਚੰਗਾ ਗਾ। ਅੱਗੇ ਵੀਰੇ 5 ਨੰਬਰ, ਕਿਹੜਾ ਸੂਆ ਸੂਈ ਵੀ ਹੈ ਵੀਰੇ?
ਇਹ ਦੂਜਾ ਜੀ।
ਖੋਲ ਦੋ ਬਾਈ, ਤੋਰ ਦੋ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਡੇਢ ਕੁ ਮਹੀਨਾ ਹੋਇਆ ਜੀ।
ਠੀਕ ਆ ਬਾਈ। ਬੱਚਾ ਹੈਗਾ ਇਹਦਾ ਵੀਰੇ?
ਨਹੀਂ, ਬੱਚਾ ਹੈ ਨਹੀਂ ਜੀ।
ਠੀਕ ਆ ਬਾਈ।
ਦੁੱਧ ਹੋਊਗਾ ਇਹਦੇ ਥੱਲੇ ਵੀ 13 ਤੋਂ ਬਾਹਰ ਹੀ।
ਠੀਕ ਆ।
ਮੰਨ ਕੇ ਚੱਲ 13 ਤਾਂ ਜਮਾ ਮਿਣ ਲਿਆ ਅਗਲਾ ਭਾਵੇਂ।
ਠੀਕ ਆ ਬਾਈ। ਠੰਡੀ ਠੁੰਡੀ ਚੰਗੀ ਆ?
ਬਾਹਲੀ ਠੰਡੀ ਹੈ ਜੀ, ਜਿਵੇਂ ਮਰਜ਼ੀ ਆ ਰੱਸਾ ਸਿੱਟ ਕੇ ਬਹਿ ਜਾਓ ਉੱਤੇ।
ਲੈ ਬਾਈ, ਠੰਡੀ ਠੁੰਡੀ ਫੁੱਲ ਆ। ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਇਹਦਾ 36,000 ਹੈ ਜੀ।
36,000 ਰੁਪਇਆ। ਮਾਨਤਾਨ ਹੋ ਜੂ?
ਮਾਨਤਾਨ ਕਰਾਂਗੇ ਜੀ ਲਾਜ਼ਮੀ।
36,000 ਰੁਪਇਆ ਬਾਈ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਫੁੱਲ ਕੱਦ ਦਾ, ਰੰਗ ਰੂਪ ਚੰਗਾ, ਆਰਡਰ ਵੀ ਚੰਗਾ, ਥਣ ਥੁਣ ਵੀ ਕਰਮਾਂ ਵਾਲੇ ਚੰਗਾ ਲੱਗਾ। ਅੱਗੇ ਵੀਰੇ ਲਾਸਟ 6 ਨੰਬਰ, ਕਿਹੜਾ ਸੂਆ ਬਾਈ?
ਇਹ ਤੀਜਾ ਸੂਆ ਡਾਕਟਰ। ਤੇ ਮਗਰਲੇ ਥਣ ਦੀ ਤਿੱਲ ਆ।
ਇੱਕ ਥਣ ਤੋਂ ਤਿੱਲ ਆ ਗਈ।
ਹਾਂ, ਦੁੱਧ ਹੋਊਗਾ 10 ਲੀਟਰ ਇਹਦੇ ਥੱਲੇ।
ਠੀਕ ਆ ਬਾਈ, ਖੋਲ ਦੇ ਬਾਈ, ਮਾੜੀ ਤੋਰ ਦਈਏ।
ਓਏ।
ਇੱਕ ਥਣੋਂ ਬਾਈ ਕਹਿੰਦਾ ਤਿੱਲ ਆ ਬਾਈ, ਤੇ ਬਾਕੀ ਤਿੰਨ ਸਹੀ ਚੱਲਦੇ ਹੋ?
ਠੰਡੀ ਠੁੰਡੀ ਬਹੁਤ ਆ, ਤਿੰਨ ਓਕੇ ਜਮਾ, ਤਿੰਨ ਚ ਤਾਂ ਭੂਰ ਛਿੱਟਾ ਵੀ ਨਹੀਂ ਕੋਈ।
ਠੀਕ ਆ ਬਾਈ। ਮੁੱਲ ਕੀ ਆ ਵੀਰੇ ਇਹਦਾ?
ਮੁੱਲ ਇਹਦਾ 22,000 ਆ ਜੀ।
ਮਾਨਤਾਨ ਹੋ ਜੂ ਵੀਰੇ?
ਮਾਨਤਾਨ ਕਰ ਦਿਆਂਗੇ। ਦੁੱਧ ਪੂਰਾ 10 ਕਿਲੋ ਮਿਣ ਕੇ ਲੈ ਜੇ ਅਗਲਾ।
22,000 ਰੁਪਿਆ ਮੁੱਲ। ਬਹੁਤ ਠੀਕ ਆ ਬਾਈ।
ਹਾਂ।
ਮੁੱਲ ਵੀ ਜਾਇਜ਼ ਹੀ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਨਗ ਸੀਗੇ ਭਰਾ ਕੋਲੇ 6, 6 ਦੇ 6 ਹੀ ਦਿਖਾਤੇ, ਤੇ ਕਿਸੇ ਵੀਰ ਨੂੰ 6 ਦੇ 6 ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਆਪਦੀ ਤਸੱਲੀ ਕਰਕੇ ਬਾਈ ਖਰੀਦ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।